ਹਮ ਅਵਗੁਣ ਪਰੇ ਏਕ ਗੁਣ ਨਾਹੀ, ਅੰਮ੍ਰਿਤ ਛਾਟ ਬਿਖੈ ਬਿਖ ਖਾਈ। ਮਾਇਆ ਮੋਹ ਪਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੂ ਸਰਨਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੂ ਸਰਨਾਈ।
ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਚਟੀਐ। ਤੁਧ ਡਿਠੇ ਸੱਚੇ ਪਾਤਿਸਾ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਿਸਾ, ਸਿਰ ਸਾਹਾਂ ਦੈ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸੱਜਣ ਸੱਚਾ ਪਾਤਿਸਾਹ, ਸਿਰ ਸਾਹਾਂ ਦੈ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪੰਜਵਾਂ। ਲੱਧਮ ਲੱਭਣ ਹਾਰ, ਕਰਮ ਕਰੰਦੋ ਮਾਪਿਰੀ। ਇੱਕੋ ਸਿਰਜਣਹਾਰ, ਨਾਨਕ ਬਿਆ ਨਾ ਪਸੀਐ। ਲੱਧਮ ਲੱਭਣ ਹਾਰ, ਕਰਮ ਕਰੰਦੋ ਮਾਪਿਰੀ।
ਇੱਕੋ ਸਿਰਜਣਹਾਰ, ਨਾਨਕ ਬਿਆ ਨਾ ਪਸੀਐ। ਮਹੱਲਾ ਪੰਜਵਾ। ਪਾਪੜਿਆ ਪਛਾੜ, ਬਾਣ ਸਚਾਵਾ ਸੰਨ ਕੈ। ਗੁਰ ਮੰਤਰੜਾ ਚਿਤਾਰ, ਨਾਨਕ ਦੁਖ ਨਾ ਥੀਵਈ। ਪੌੜੀ। ਵਾਹੋ ਵਾਹੋ ਸਿਰਜਣਹਾਰ, ਪਾਈਅਨ ਠਾਡ ਆਪ। ਜੀ ਜੰਤ ਮਿਹਰਵਾਨ, ਤਿਸਨੋ ਸਦਾ ਜਾਪ। ਦਇਆ ਧਾਰੀ ਸਮਰੱਥ, ਚੁੱਕੇ ਬੇਲ ਬਿਲਾਪ। ਨੱਠੇ ਤਾਪ ਦੁਖ ਰੋਗ, ਪੂਰੇ ਗੁਰ ਪ੍ਰਤਾਪ। ਕੀਤੀਆਂ ਆਪਣੀ ਰੱਖ, ਗਰੀਬ ਨਿਵਾਜ ਥਾਪ। ਆਪੇ ਲਇਨ ਛਡਾਏ, ਬੰਧਨ ਸਗਲ ਕਾਪ। ਤਿਸਨ ਬੁਝੀ ਆਸ ਪੁੰਨੀ, ਮਨ ਸੰਤੋਖ ਤਰਾਪ। ਵੱਡੀ ਹੂ ਵੱਡਾ ਅਪਾਰ, ਖਸਮ ਜਿਸ ਲੇਪ ਨਾ ਪੁੰਨ ਪਾਪ। ਵੱਡੀ ਹੂ ਵੱਡਾ ਅਪਾਰ ਖਸਮ, ਜਿਸ ਲੇਪ ਨਾ ਪੁੰਨ ਪਾਪ। ਤਿਸਨ ਬੁਝੀ ਆਸ ਪੁੰਨੀ, ਮਨ ਸੰਤੋਖ ਤਰਾਪ।
ਵੱਡੀ ਹੂ ਵੱਡਾ ਅਪਾਰ ਖਸਮ, ਜਿਸ ਲੇਪ ਨਾ ਪੁੰਨ ਪਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਲੱਧਮ ਲੱਭਣਹਾਰ, ਕਰਮ ਕਰੰਦੋ ਮਾ ਪਿਰੀ, ਇੱਕੋ ਸਿਰਜਣਹਾਰ, ਨਾਨਕ ਬਿਆ ਨਾ ਪਸੀਐ। ਰਾਗ ਗੂਜਰੀ ਦੀ ਦੂਜੀ ਵਾਰ ਦੀ ਪੌੜੀ ਗਿਆਰ੍ਹਵੀਂ ਸ਼ਲੋਕਾਂ।